ਕਿ ਸਾਰੇ ਕੂਦ ਆਮ ਆਦਮੀ ਪਾਰਟੀ ਆਲੇ ਆ ਰਾਸਨ ਦੀ ਫੈਲੀ ਹੈ ਇਹ ਇਥੇ ਵੰਡ ਰਹੇ ਆ ਇਹ ਸਾਡੇ ਵੀਰ ਦੀ ਹੈ ਹੁਣੇ ਕਹਦੇ ਜੀ ਮਨੂ ਤਾਂ ਨਾਲ ਐਵੇਂ ਲਿਆਏ ਮੈਂ ਨਹੀਂ ਕਿ ਵਿੱਚ ਇਹਦਾ ਮੁਕਾਲੇ ਜਿਹੜੇ ਲਿਆਏ ਆ ਉਹ ਭੱਜ ਗਏ ਸੋ ਇਹ ਆਮ ਆਦਮੀ ਦਾ ਪਾਰਟੀ ਦਾ ਕੰਮ ਹੈ ਉਹ ਜਿਹੜੀ ਚਾਰੂ ਡਿੱਲ ਰਿਹਾ ਇਹ ਨਾਲੇ ਸੂਟ ਹੈ ਚਾਰੂ ਵਾਲਿਆਂ ਦੇ ਆ ਜੋ ਯਾਰ ਤੁਸੀਂ ਇਹ ਜੇ ਕੰਮ ਕਰਦੇ ਹੋ ਰਾਸ਼ਨ ਇਹ ਦੇਖੋ ਤੇਲ ਰਾਸ਼ਨ ਸਾਰਾ ਜੀ ਬਹੁਤ ਇਹ ਰਾਸ਼ਣ ਦੇ ਸਾਡੇ ਮੁੱਖ ਮੰਤਰੀ ਜੀ ਤੋਂ ਮੈਂ ਕਹਾਦਾ ਕਿ ਅੱਜ ਦੇ ਉਸਤੇ ਜੀ ਆ ਬੀਬੀਆਂ ਨੂੰ ਐਸੀ ਹੁਣ ਰੋਕਣੇ ਨਹੀਂ ਹੈ ਜੇ ਸਰੇ ਜਾਣਗੇ ਲੇਕਿਨ ਸੁਪਤਾਂ ਦੇ ਨਾਲ ਰੋਕਣੀ ਪੈਣੀ ਆ ਅਸੀਂ ਜੀਲੀਰ ਨਾਲ ਮੋਟਾ ਪਾਉਣੀ ਹੈ ਤੁਸੀਂ ਬਹੁਤ ਕਰਾਜੀ ਏਸੀ ਤੇ ਦੇ ਰਹੇ ਹੋ ਇਹਦੇ ਨੂੰ ਬਾਟਰ কুলਰ ਭੇਜ ਰਹੇ ਹੋ ਇਹ ਚੀਜ਼ਾਂ ਦੇ ਨਾਲ ਤੁਹਾਨੂੰ ਮੋਟਾ ਨਹੀਂ ਪੈਣੀ ਹੈ ਬਿਨਾ ਮਾਦੀ ਜੋੜ ਦਿਨਾ ਲੋਕਾਂ ਨੇ ਯਾਰ ਦੇ ਨਾਲ ਕਰਾ ਰਹੇ ਲੋਕਾਂ ਨੇ ਥੋੜੇ ਕੰਮ ਦੇਖਣੇ